ਜਿਹੜੀ ਪ੍ਰੈਸ ਕਾਨਫਰੰਸ ਦਾ ਮੁੱਖ ਮਕਸਦ ਕੀ ਹੈ ਅ ਮਕਸਦ ਜਿਹੜਾ ਹੈਗਾ ਵੀ ਸਾਡੇ ਸੀਨੀਅਰ ਅਫਸਰ ਐਸਐਸਪੀ ਸਾਹਿਬ ਦੇ ਦਾ ਤਾਮ ਤਾਬਕ ਜਿਹੜੇ ਅਸੀਂ ਪਬਲਿਕ ਦੇ ਵਿੱਚ ਵਿਚਰਦੇ ਹੋਏ ਕੰਮਕਾਰ ਕਰ ਰਹੇ ਆ ਜਾਂ ਅਸੀਂ ਪਿਛਲੇ 1.5 ਮਹੀਨੇ ਦੇ ਵਿੱਚ ਜਿੰਨਾ ਕ ਅਸੀਂ ਕੋਈ ਕੰਮ ਮੇਰੇ ਪੁਲਿਸ ਸਟੇਸ਼ਨਸ ਨੇ ਕੀਤਾ ਉਹਦੇ ਸਬੰਧੀ ਅਸੀਂ ਅੱਜ ਤੁਹਾਨੂੰ ਸਾਰਿਆਂ ਦੇ ذریعے ਲੋਕਾਂ ਨੂੰ ਦੱਸਣਾ ਚਾਹੁੰਦੇ ਵੀ ਇਸ ਪੁਲਿਸ ਜਿੰਨਾ ਵੀ ਹੈ ਮੈਕਸਿਮਮ ਆਪਣਾ ਟਾਈਮ ਦੇ ਕੇ ਕਾਫੀ ਅੱਛਾ ਕੰਮ ਕਰ ਵੀ ਰਹੀ ਹੈ ਤੇ ਜਿਹੜੀਆਂ ਕੋਈਆਂ ਕਮੀਆਂ ਪੈਸੀਆਂ ਉਹਨਾਂ ਨੂੰ ਦੂਰ ਕਰਕੇ ਅਸੀਂ ਅੱਗੇ ਵੀ ਉਹਨੂੰ ਬਿਹਤਰ ਬਣਾਉਣ ਲਈ ਕੋਸ਼ਿਸ਼ ਕਰਦੇ ਆਂ ਜਿਸ ਤਰ੍ਹਾਂ ਕਿ ਅਸੀਂ ਪਿਛਲੇ ਡੇਢ ਮਹੀਨੇ ਦੇ ਵਿੱਚ 8 ਕੇਸ ਜਿਹੜੇ ਹੈਗੇ ਆ ਨਾਰਕੋਟਿਕ ਦੇ ਡਰੱਗਸ ਦੇ ਖਿਲਾਫ ਪਰਚੇ ਦਰਜ ਕੀਤੇ ਆ ਤਾਂ ਉਸ ਤੋਂ ਇਲਾਵਾ 5 ਪਰਚੇ ਅਸੀਂ ਜਿਹੜੇ ਹੈਗੇ ਆ ਸ਼ਰਾਬ ਦੇ ਦਰਜ ਕੀਤੇ ਆ ਉਹਦੇ ਦਰਮਿਆਨ ਹੀ ਅਸੀਂ ਜਿਹੜੀਆਂ ਕੋਈ ਚੋਰੀਆਂ ਦੁਕਾਨਾਂ ਤੇ ਹੋਈਆਂ ਸੀ ਜਾਂ ਜਿਹੜੇ ਮੋਟਰਸਾਈਕਲ ਚੋਰ ਸੀਗੇ ਉਹ ਵੀ ਕੇਸ ਦਰਜ ਕੀਤੇ ਸੀਗੇ ਫਿਰ ਅਸੀਂ ਅਸੀਂ ਜਿਹੜਾ ਟੋਟਲ ਪਿਛਲੇ ਡੇਢ ਮਹੀਨੇ ਦੇ ਵਿੱਚ ਤਕਰੀਬਨ ਤਕਰੀਬਨ ਅਸੀਂ 176 ਮਤਲਬ ਪੌਣੇ 200 ਤੋਂ ਉੱਪਰ ਕੇਸ ਜਿਹੜਾ ਹੈਗਾ ਕੋਰਟ 'ਚ ਅਸੀਂ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਤੇ ਉਹਨੂੰ ਡਿਸਪੋਜ਼ ਕੀਤਾ ਐਸੇ ਅਰਸ਼ੇ ਦਰਮਿਆਨ ਡੇਢ ਮਹੀਨੇ ਦੇ ਵਿੱਚ ਅਸੀਂ ਜਿਹੜੇ ਆ ਟ੍ਰੈਫਿਕ ਦੇ ਚਲਾਨ ਜਿਹੜੇ ਹੈਗੇ 1321 ਮਤਲਬ ਬਹੁਤ ਵੱਡੀ ਫਿਗਰ ਹੈਗੀ ਆ ਵੀ ਜਿਹੜਾ 1321 ਟ੍ਰੈਫਿਕ ਦੇ ਚਲਾਨ ਅਸੀਂ ਸਰਵਰਨ ਤੂਰੀ ਦੇ ਵਿੱਚ ਕੀਤੇ ਆ ਜੋ ਕਿ ਸਾਰੇ ਸਾਡੇ ਸੀਨੀਅਰ ਅਫਸਰਾਂ ਦੀ ਹਦਾਇਤਾਂ ਦੇ ਮਤਾਬਕ ਅਸੀਂ ਗਾਇਬ ਗਏ ਜਿਸ ਤਰ੍ਹਾਂ ਦੇ ਇਨਸਟਰਕਸ਼ਨਸ ਆਉਂਦੀਆਂ ਤਾਂ ਉਹਨਾਂ ਨੂੰ ਐਸਐਸਪੀ ਸਾਹਿਬ ਦੀ ਜੇਸਰਗਰ ਦੀ ਅਸੀਂ ਉਹ ਸਾਰਾ ਹੀ ਨਿਪਟਾਰਾ ਕਰਦੇ ਆ ਪਿੱਛੇ ਜੇ ਡੀਆਈ ਸਾਹਿਬ ਵੀ ਸਾਡੇ ਸਾਨੂੰ ਬਰੀਫਿੰਗ ਦੇ ਕੇ ਗਏ ਸੀਗੇ ਤੇ ਅਸੀਂ ਉਹਨਾਂ ਦੀ ਗਾਈਡਲਾਈਨ ਤੇ ਜਾਂ ਐਸਐਸਪੀ ਸਾਹਿਬ ਦੀ ਗਾਈਡਲਾਈਨ ਦੇ ਉੱਤੇ ਜਿਸ ਤਰ੍ਹਾਂ ਵੀ ਮੈਕਸਿਮਮ ਜਿੰਨਾ ਕੰਮ ਫੋਰਸ ਘਟ ਹੋਣ ਦੇ ਬਾਵਜੂਦ ਵੀ ਕਰ ਰਹੇ ਆ ਲੇਕਿਨ ਇਨ ਬਿਟਵੀਨ ਸਾਰੇ ਅਫਸਰਾਂ ਦੀ ਐਫਰਟਸ ਦੇ ਨਾਲ ਤੁਰੇ ਅਸੀਂ ਫੋਰਸ ਸੈਕਸ਼ਨ ਹੋ ਗਈ ਹੈ ਸਾਡੀ ਫੋਰਸ ਮਤਲਬ ਅੱਜ ਤੋਂ ਸਵੇਰ ਤੱਕ ਇੱਕ ਦੇ ਦਿਨ ਚ ਪੂਰੀ ਰਿਪੋਰਟ ਕਰ ਜੇਗੀ ਤੇ ਅਸੀਂ ਜਿਹੜਾ ਬਾਕੀ ਪੈਟ੍ਰੋਲਿੰਗ ਦਾ ਜਾਂ ਜਿਹੜਾ ਵਾਦਾ ਕੀਤਾ ਸੀਗਾ ਉਹ ਵੀ ਅਸੀਂ ਆਪਣਾ ਪੂਰਾ ਕਰ ਦਾਂਗੇ ਤੇ ਜਿਹੜਾ ਕਿ ਮਤਲਬ ਸੀਨੀਅਰ ਆਫਸਰ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਗਾਈਡ ਕੀਤਾ ਉਸ ਹਾਵਨਾ ਅਸੀਂ ਉਹਨਾਂ ਤੋਂ ਵੀ ਡਿਊਟੀਆਂ ਲੈ ਕੇ ਤੇ ਸ਼ਹਿਰ ਵਾਸੀਆਂ ਨੂੰ ਸਖਾਵਾਂ ਮਾਹੌਲ ਦੇਣ ਦੀ ਕੋਸ਼ਿਸ਼ ਕਰਾਂਗੇ ਔਰ ਇਨ ਬਿਟਵੀਨ ਜਿਹੜੇ ਕੋਈ ਕ੍ਰਾਈਮ ਕਰਨ ਵਾਲੇ ਆ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਰਿਲੀਫ ਨਹੀਂ ਦਿੱਤੀ ਜਾਊਗੀ ਉਹਨਾਂ ਨੂੰ ਹਰ ਹਿੱਲੇ ਵਸੀਲੇ ਬੁੱਕ ਕੀਤਾ ਜਾਊਗਾ ਸਖਤ ਹੋ ਸਖਤ ਜੜੀਆਂ ਤਰਾਵਾਂ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾਊਗਾ ਸਰ ਬੀਤੇ ਦਿਨੀ ਦੁਸਰ ਨੇ ਇੱਕ ਅਸੀਂ ਪਰਚਾ ਦਰਜ ਕੀਤਾ ਸੀਗਾ ਡਰੱਗਸ ਦੇ ਰਿਗਾਰਡਿੰਗ ਇੱਕ ਲੇਡੀ ਰੈਸ ਤੋਂ ਐਸੀ ਕੇ ਉਹਨਾਂ ਤੋਂ ਕੋਈ ਸਮਾਨ ਮਿਲਿਆ ਸੀ ਉਹ ਪਰਚਾ ਤੇ ਕੁਝ ਉੱਥੇ ਵਾਹਨ ਜਿਹੜੇ ਸੀ ਉਹ ਅਜੇ ਵੈਰੀਫਾਈ ਹੋ ਰਹੇ ਨੇ ਤੇ ਵਾਹਨ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਕੋਈ ਹੈਗਾ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ ਲੋਕਲ ਕੀ ਸੰਦੇਤ ਹੋਗੇ ਸਰ ਅਲਰੇਡੀ ਮੈਂ ਉਹੀ ਸਾਰੇ ਲੋਕਾਂ ਨੂੰ ਸੰਦੇਸ਼ ਇਹ ਹੈ ਵੀ ਆਪਣਾ ਕਾਰੋਬਾਰ ਜਾਂ ਆਪਣੇ ਕੰਮਕਾਰ ਦੇ ਵਿੱਚ ਕੋਈ ਵੀ ਇਹੋ ਜਿਹਾ ਇਨਸਿਕਿਓਰ ਨਾ ਫੀਲ ਕਰਨ ਔਰ ਅਸੀਂ ਪੀਸੀਆਰ ਇੱਕ ਅਧਰਾਂ ਸਾਰੇ ਐਕਟੀਵੇਟ ਕਰ ਦਾਂਗੇ ਔਰ ਵਧੀਆ ਮਾਹੌਲ ਦਾਂਗੇ ਤਾਂ ਕਿ ਸਾਰੇ ਆਪਸ ਵਿੱਚ ਸਮਾਜਿਕ ਤੌਰ ਤੇ ਵੀ ਤੇ ਆਪਣਾ ਸਹਿਚਾਰ ਸਮਾਜਤਾ ਬਣਿਆ ਰਹੇ ਜਿਹੜਾ ਸ਼ਿਵਰਾਤਰੀ ਦੇ ਰਿਗਾਰਡਿੰਗ ਜਿਹੜੀ ਹੈਗੀ ਹੈ ਪ੍ਰੋਪਰ ਸਿਕਿਉਰਟੀ ਪਲਾਨ ਤਿਆਰ ਕਰ ਰਹੇ ਆ ਅਸੀਂ ਉਹਦਾ ਅਸੀਂ ਮੈਂ ਵਿਜ਼ਿਟ ਵੀ ਕਰ ਲਿਆ ਤੇ ਉੱਥੋਂ ਦੇ ਜਿਹੜੇ ਆਪਣੇ ਸੰਤ ਜੀ ਹੈਗੇ ਨੇ ਉਹਨਾਂ ਨਾਲ ਵੀ ਮਿਲ ਕੇ ਸਾਰਾ ਪਲਾਨ ਅਸੀਂ ਬਣਾ ਲਿਆ ਤੇ ਜੇ ਅਸੀਂ ਪ੍ਰੋਪਰ ਉੱਥੋਂ ਦੇ ਪਾਰਕਿੰਗ ਔਰ ਰੂਟ ਦਾ ਸਾਰਾ ਅਰੇਂਜਮੈਂਟ ਕਰਕੇ ਪਬਲਿਕ ਨੂੰ ਕਿਸੇ ਤਰ੍ਹਾਂ ਦੀ ਵੀ ਮਤਲਬ ਅਸੁਵਿਧਾ ਨਾ ਹੋਵੇ ਉਸ ਤਰੀਕੇ ਨਾਲ ਅਸੀਂ ਪਲਾਨ ਕਰਕੇ ਸਾਰੀ ਫੌਸਲਾਵਾਂਗੇ